ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਆ ਦੋਸਤੋ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅੰਗਰੇਜ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੂਈ ਸਵਾਈ ਗਾਂ ਤੇ ਇੱਕ ਜਿਹੜੀ ਵੱਛੀ ਹੈ ਦੋਸਤੋ ਇਹ ਗੱਭਣ ਆ। ਇਹਨਾਂ ਦੋਵਾਂ ਪਸ਼ੂਆਂ ਦੀ ਬਣਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਠੀਕ ਠਾਕ ਹੋ?
ਸਭ ਵਧੀਆ ਭਾਈ, ਵਧੀਆ ਠੀਕ ਠਾਕ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਚੂਸਲੇਵੜ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਤੇ ਘਰ ਆਪਣਾ ਹੈਗਾ ਜੀ ਪੱਟੀ ਮੋੜ ਚੌ, ਪੱਟੀ ਤੋਂ ਆਉਂਦਿਆਂ ਪੱਟੀ ਮੋੜ ਚੌਂਕ ਆਉਂਦਾ ਜੀ, ਉਸ ਤੋਂ ਕਿਲੋਮੀਟਰ ਅੱਗੇ ਆਪਣਾ ਖੇਮਕਰਨ ਵਾਲੇ ਮੇਨ ਰੋਡ ਦੇ ਉੱਤੇ ਹੀ ਘਰ ਆ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਪੱਟੀ ਤੋਂ ਕੋਈ 3-4 ਕਿਲੋਮੀਟਰ ਦੀ ਦੂਰੀ ਹੋਊ।
5 ਕਿਲੋਮੀਟਰ ਲਾ ਲਓ ਪੱਟੀ ਸ਼ਹਿਰ ਤੋਂ।
5 ਕਿਲੋਮੀਟਰ ਹੈ ਨਾ? ਹਾਂ, ਤੇ ਚੂਸਲੇਵੜ ਮੋੜ ਤੋਂ ਕੋਈ ਕਿਲੋ 1.5 ਕਿਲੋਮੀਟਰ।
ਹਾਂਜੀ। ਕਿਲੋਮੀਟਰ। ਹਾਂਜੀ ਹਾਂਜੀ।
ਹਾਂ, ਠੀਕ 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 ਹੈ। ਖੇਮਕਰਨ ਰੋਡ ਤੇ।
ਹਾਂਜੀ।
ਫੋਨ ਨੰਬਰ ਵੀਰ ਬੋਲ ਦੀ ਆਪਣਾ।
ਫੋਨ ਨੰਬਰ 75099 24006।
ਠੀਕ ਹੈ ਜੀ। ਨਾਮ ਦੱਸ ਦੀ।
ਨਾਮ ਅੰਗਰੇਜ਼ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਇੱਕ ਵੱਛੀ ਗੱਭਣ ਤੇ ਇੱਕ ਗਾਂ ਜਿਹੜੀ ਸੂਈ ਸਵਾਈ।
ਇਹ ਸੂਈ ਸਵਾਈ ਜੇ ਤੇ ਇਹ ਆਪਣਾ ਗੱਬਣ ਚੈੱਕ ਪਾਸ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿੰਨੇ ਚਿਰ ਦੀ ਵੀਰ ਗੱਭਣ ਹੈ?
ਇਹ 2 ਤੋਂ 2 ਦਿਨ ਉੱਤੇ ਲਾ ਲਓ, 2 ਮਹੀਨੇ 2 ਦਿਨ ਉੱਤੇ।
2 ਮਹੀਨੇ 2 ਦਿਨ ਹੋ ਗਏ ਜੀ।
ਹਾਂਜੀ, ਰਾਤੀ ਚੈੱਕ ਕਰਾਈ ਸ਼ਾਮੀ ਵਾਲੇ।
ਠੀਕ ਹੈ। ਕੋਈ 60-62 ਦਿਨ ਦਾ ਟਾਈਮ ਜਿਹੜਾ ਹੋ ਗਿਆ ਦੋਵਾਂ।
ਹਾਂਜੀ, 62 ਦਿਨ ਦਾ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਮਤਲਬ ਸੂਆ ਇਹ ਜੀ ਪਹਿਲੇ ਵਾਸਤੇ ਸੂਣੀ ਹੈ?
ਪਹਿਲਾ ਪਹਿਲਾ ਜੀ, ਵੱਛੀ ਹਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਇਹਨੂੰ ਤੋੜ ਕੇ ਦਿਖਾਈਏ ਇੱਕ ਵਾਰੀ। ਲਓ ਦੋਸਤੋ, 2 ਮਹੀਨੇ 2 ਦਿਨ ਦਾ ਟਾਈਮ ਜਿਹੜਾ ਇਹਨੂੰ ਹੋ ਗਿਆ, ਕਨਫਰਮ ਚੈੱਕ ਪਾਸ ਆ, ਵੀਰ ਦੇ ਕੋਲ ਸਾਰੇ ਸਬੂਤ ਦੇ ਹੈਗੇ ਆ।
ਮਾੜਾ ਸਾਈਡ ਤੇ।
ਸੂਆ ਦੋਸਤੋ ਪਹਿਲਾਂ ਸੂਣੀ ਆ। ਕੱਦ ਕਾਠ ਗਾਂ ਦਾ ਵੱਛੀ ਦਾ ਚੈੱਕ ਕਰ ਸਕਦੇ ਹੋ। ਸੀਮਨ ਵੀ ਦੋਸਤੋ ਜਿਹੜਾ ਵੀਰ ਨੇ ਭਰਾਇਆ, ਮੈਂ ਉਹਦੀ ਵੀ ਤੁਹਾਨੂੰ ਡਿਟੇਲ ਵੀਰ ਦੇ ਕੋਲੋਂ ਪੁੱਛ ਦੂੰਗਾ। ਪੂਰੀ ਦੋਸਤੋ ਸ਼ੌਕੀਨ ਵੱਛੀ ਹੈ। ਲਿਓ ਜੀ।
ਪੂਰੀ ਐ ਰਾਜੀ,
ਹਾਂਜੀ ਹਾਂਜੀ, ਜੰਮੀ ਪਲੀ ਹੈ ਦੋਸਤੋ, ਪੂਰੀ ਰਾਜੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਦੋਵਾਂ ਵਹਿੜਾਂ ਵਰਗੀ ਵਹਿੜ ਆ। ਮੈਂ ਵਹਿੜ ਵੀ ਦੋਵਾਂ ਵਹਿੜਾਂ ਵਰਗੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਲਓ ਦੋਸਤੋ, ਥਣ ਥੁਣ ਪੁੱਟ ਆਈ ਆ, ਹੱਥ ਤੋਂ ਲਾ ਕੇ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਇਹਦੇ। ਅੱਛਾ ਵੀਰ, ਹੱਥ ਤੋਂ ਲਾਉਣ ਦਿੰਦੀ ਥਣ?
ਹਾਂ, ਉਦਾਂ ਤੇ ਕੋਈ ਚੱਕਰ ਹੀ ਨਹੀਂ, ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਲਓ ਜੀ ਦੋਸਤੋ, ਕਰੋ ਚੈੱਕ।
ਬਈ ਠੰਡੀ ਧੀਰੀ ਬੜੀ, ਇਹਦੀ ਮਾਂ ਬਹੁਤ ਠੰਡੀ ਸੀ ਤੇ ਇਹ ਵੀ।
ਲਓ, ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਵੱਛੀ ਆਪਣੇ ਘਰ ਦੀ?
ਹਾਂਜੀ, ਹਾਂ, ਘਰ ਦੀ ਆ, ਮਤਲਬ ਇਹ ਗਾਂ ਸੀ ਆਪਣੇ ਦੋਸਤ ਕੋਲੇ।
ਅੱਛਾ ਜੀ।
ਇਹ ਵੱਛੀ ਲਈ ਸੀ ਆਪਾਂ ਪਾਲਣ ਨੂੰ।
ਅੱਛਾ ਅੱਛਾ ਜੀ।
ਹਾਂਜੀ।
ਯਾਨੀ ਕਿ ਪਾਲੀ ਆਪਾਂ ਹੀ ਇੱਥੇ ਘਰੇ ਆਪਣੇ ਕੋਲ ਹੀ ਹੈ ਨਾ?
ਆ ਪਾਲੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦੀ ਉਮਰ ਵੀਰ ਕੋਈ ਅੰਦਾਜ਼ਾ ਕਿੰਨੀ ਕੁ ਹੋਈ?
ਉਮਰ ਤੇ ਇਹਦੀ ਹੁਣ ਹੈਗੀ ਆ ਕੋਈ 3 ਸਾਲ ਤੋਂ ਉੱਪਰ ਹੀ ਹੋਣੀ ਹੈ।
3 ਸਾਲ ਤੋਂ ਉੱਪਰ ਹੀ ਹੈ ਨਾ?
ਹਾਂ, ਕਿਉਂਕਿ ਪਹਿਲਾਂ ਉਹਨੇ ਸਾਂਭੀ ਨਹੀਂ ਸੀ।
ਠੀਕ ਹੈ ਜੀ।
ਪਹਿਲੋਂ ਜਿੱਦਾਂ ਆਮ ਹੀ ਆਪਾਂ ਘਰਾਂ 'ਚ ਰੱਖਦੇ ਵੱਛੀਆਂ, ਤੇ ਉਹਦੇ ਕੋਲ ਸਾਂਭੀ ਨਹੀਂ ਜਾਂਦੀ, ਮੁੜ ਕੇ ਲਿਆ ਕੇ ਮੈਂ ਸੇਵਾ ਕੀਤੀ ਇਹਦੀ ਤੇ ਫੇਰ ਰਾਜੀ ਹੋਈ ਆ ਤੇ ਬਹੁਤ ਲਿੱਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹਨੂੰ ਜਿਹੜਾ ਵੀਰ ਜਿਹੜਾ ਸੀਮਨ ਲੱਗਾ, ਇਹਨੂੰ ਅੱਗੇ ਕਿਹੜਾ ਲੱਗਾ?
ਉਹ ਲੱਗਾ ਜੇ ਇਹਦਾ ਆਪਣਾ ਚਾਰਜਰ ਦਾ।
ਚਾਰਜਰ ਦਾ।
ਹਾਂਜੀ, ਅਕਵੈਂਸ ਦਾ ਚਾਰਜਰ, ਸਟਰਾ ਪਿਆ ਸਾਰਾ ਕੁਝ ਨਾਲ।
ਅੱਛਾ, ਅਕਵੈਂਸ ਦਾ ਚਾਰਜਰ।
ਚਾਰਜਰ।
ਠੀਕ ਹੈ ਜੀ, ਚੰਗਾ ਸੀਮਨ ਜਾਨੀ ਕਿ ਹੈ ਨਾ?
ਹਾਂਜੀ, ਬਹੁਤ ਵਧੀਆ ਸੀਮਨ। ਹਾਂਜੀ, ਸਾਰੇ ਆਪਣੇ ਗਾਵਾਂ ਨੂੰ ਅਕਵੈਂਸ ਦੇ ਉਹ ਜਾਂ ABC ਦੇ ਲਵਾਈ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦੀ ਵੀਰ ਕੀਮਤ ਮੁੱਲ
ਮੁੱਲ ਇਹਦਾ ਕੋਈ ਜਾਇਜ਼ ਜਾਇਜ਼
ਲੈਣ ਦੇਣ ਜੇ ਕਰੀਏ ਜਾਇਜ਼ ਜਾਇਜ਼ ਜੇ। ਹਾਂ।
ਮੁੱਲ ਤੁਸੀਂ ਆਪ ਹਿਸਾਬ ਲਾ ਲਓ, ਬਾਕੀ 38,000 ਰੁਪਈਆ ਮੁੱਲ ਕਰਦੇ ਵੀਰ ਜੀ ਆਪਾਂ ਇਹਦਾ।
ਅੱਛਾ ਜੀ।
ਹਾਂ,
ਤੇ ਇਹ ਚ ਮਾਣ ਤਾਣ ਕਿੰਨਾ ਕੁ ਹੋ ਸਕਦਾ?
ਮਾਨ ਤਾਂ ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਤੇ ਜਾਇਜ਼ ਆਪਣਾ, ਚਲੋ ਉਹ ਵੀ ਵੀਰ ਆਪਣਾ ਜਾਇਜ਼ ਕਰ ਲਵੇ।
ਹਾਂਜੀ ਹਾਂਜੀ
ਬਾਕੀ ਇਹਨੂੰ ਖੁਰਾਕ ਵੀ ਵੇਖ ਲਓ ਜਿੰਨੀ ਉਹਨੇ ਦੀ, ਤੇ ਇਹ ਤੋਂ ਵੱਧ ਦੀ ਖੁਰਾਕ ਹੀ ਚਰ ਗਈ ਹੋਣੀ ਆ।
ਹਾਂਜੀ ਹਾਂਜੀ।
ਹਾਂ।
ਅੱਛਾ, ਇਹ ਤੇ ਵੀਰੇ ਚਲੋ ਖੁਰਾਕ ਤੇ ਤੈਨੂੰ ਪਤਾ ਵੀ ਜਦੋਂ ਪਸ਼ੂ ਅਕਸਰ ਜਨਮ ਲੈਂਦਾ ਵਾ ਹਨਾ, ਉਦੋਂ ਤੋਂ ਹੀ ਖੁਰਾਕ ਪਹਿਲਾਂ ਦੁੱਧ, ਮੁੜ ਕੇ ਫਿਰ ਖੁਰਾਕਾਂ ਬਾਅਦ ਚ ਪਾ ਪਾ ਕੇ, ਤੇ ਫੀਡਾਂ ਵੀ ਤੈਨੂੰ ਪਤਾ ਬਾਜ਼ਾਰ ਚ ਆਮ ਮਹਿੰਗੀ ਹੀ ਹੈ ਨਾ।
ਹਾਂਜੀ, ਪਹਿਲਾਂ ਦੁੱਧ ਮੁੜ ਕੇ ਫੀਡ ਲਾ ਲਓ। ਹਾਂਜੀ, ਨਾਲੇ ਕਾਮ ਵੱਛੀਆਂ ਹੁੰਦੀਆਂ, ਕੋਈ ਲਿੱਸੀਆਂ ਹੰਬੀਆਂ ਰਹੀਆਂ ਤੇ ਉਹ ਵੇਖ ਤੁਸੀਂ ਵੇਖ, ਜਿਹੜਾ ਵੀ ਲਾਗੇ ਆ ਕੇ ਵੇਖੇ ਤਾਂ ਹੋਰ ਵਧੀਆ ਲੱਗੂਗੀ।
ਠੀਕ ਹੈ। ਹਾਂ, ਪੂਰਾ ਗੁੰਦਮਾ ਸਰੀਰ ਹੈ। ਹਾਂ, ਸਰੀਰ ਵੀ ਪੂਰਾ ਗੁੰਦਵਾ ਛਾਂਟਵਾ ਸਰੀਰ ਹੈ ਵੱਛੀ ਦਾ ਨਾ।
ਹਾਂ, ਤੇ ਇਹ ਨਹੀਂ ਵੀ ਕੋਈ ਭੱਜਣ ਲੱਤ ਛਾੜ ਵਾਲੀ ਕੋਈ ਗੱਲ, ਜਿੱਦਾਂ ਮਰਜ਼ੀ ਭਾਵੇਂ ਥੱਲਿਓਂ ਦੀ ਲੰਘ ਜੇ ਕੋਈ, ਤੇ ਥਣ ਵੀ ਚਾਰ ਜੇ ਤੇ ਝੋਲੀ ਝਾਲੀ ਵੀ ਚੰਗੀ, ਭਾਵੇਂ ਜਿੱਦਾਂ ਮਰਜ਼ੀ ਭਾਵੇਂ ਥੱਲਿਓਂ ਦੀ ਲੰਘੀ ਜਾਵੇ।
ਲਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ ਜੀ।
ਹਾਂ, ਇੰਨੀ ਠੰਡੀ ਧੀਰੀ।
ਲਓ ਦੋਸਤੋ, 38,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਆ, ਜਿਹੜੇ ਵੀਰ ਨੂੰ ਚੰਗੀ ਲੱਗੂਗੀ ਤੇ ਇਹਦੇ ਵਿੱਚੋਂ 38,000 ਚ ਤੁਹਾਡਾ ਬਣਦਾ ਤਣਦਾ ਜਿਹੜਾ ਮਾਣ ਤਾਣ ਮੌਕੇ ਤੇ ਵੀਰ ਜ਼ਰੂਰ ਕਰੂਗਾ, ਕਿਉਂਕਿ ਮੁੱਲ ਇਹ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਡਿਮਾਂਡ ਤੁਹਾਨੂੰ ਪਤਾ ਰੱਖੀ ਜਾਂਦੀ ਹੈ, ਉਹਦੇ ਵਿੱਚੋਂ ਬਾਕੀ ਜਿੱਥੇ ਕਿ ਚਲੋ ਚੰਗੀ ਲੱਗੂਗੀ ਵੀਰਾਂ ਨੂੰ, ਮੁੱਲ ਤੁਸੀਂ ਵੀਰ ਆਪਣੇ ਹਿਸਾਬ ਨਾਲ ਆਪ ਕਰ ਲਿਓ ਜੀ। ਤੇ ਇਹਦੇ ਨਾਲ ਜਿਹੜੀ ਵਧੀਆ ਗਾਂ ਵੀਰ, ਇਹਦੀ ਆਪਾਂ ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਜੀ ਦੂਜਾ ਸੂਈ ਆ ਤੇ ਇਹਨੂੰ ਸੂਈ ਨੂੰ ਕੋਈ 1 ਮਹੀਨਾ 10 ਦਿਨ ਹੀ ਲਾ ਲਓ ਹੁਣ।
ਹਾਂਜੀ। ਅੱਛਾ ਜੀ, 1 ਮਹੀਨਾ 10 ਦਿਨ ਲੱਗ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ, ਇਹ ਮਤਲਬ ਨਾ ਵਿਕਦੀ ਵਿਕਦੀ ਰਹਿ ਗਈ ਆਪਣਾ, ਪਿਛਲੀ ਵੀਡੀਓ ਸੌਦਾ ਹੋਇਆ ਸੀ ਕਿਸੇ ਨਾਲ, ਪਰ ਉਹ ਆਪਣੇ ਬੰਦੇ ਡੇਅਰੀ ਵਾਲੇ ਉਧਾਰ ਕਰਦੇ ਸੀ, ਡੇਅਰੀ ਤੇ ਬੰਦਾ ਆਉਂਦਾ, ਤੇ ਆਪਾਂ ਮੁੜ ਕੇ ਦਿੱਤੀ ਨਹੀਂ ਉਹਨੂੰ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ, ਨਹੀਂ ਦਿੱਤੀ।
ਉਧਾਰ ਦਾ ਕਰਕੇ ਨਹੀਂ ਦਿੱਤੀ। ਠੀਕ ਹੈ ਜੀ,
ਤੇ ਚੋਈ ਵੀ ਉਹਨਾਂ ਦੋ ਟਾਈਮ ਚੋਈ ਤਸੱਲੀ ਵੀ ਕੀਤੀ, ਤੇ ਉਦੋਂ ਬਾਅਦ ਚੋਂ ਕਹਿਣ ਲੱਗੇ ਕਿ ਆਪਾਂ ਉਧਾਰ ਕਰਨਾ, ਉਧਾਰ ਵਾਲਾ ਕੰਮ ਨਹੀਂ ਕਰਨਾ, ਦੇਵਾਂਗੇ ਨਗਦੀ ਤੇ ਵੀਰ ਕੋਈ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ, ਠੀਕ ਹੈ ਜੀ, ਠੀਕ ਹੈ।
ਹਾਂ
ਅੱਛਾ ਵੀਰ ਨੂੰ ਤੋਰੀਏ, ਕਿੰਨਾ ਕੁ ਦੁੱਧ ਹੁਣ ਜਿਹੜਾ ਮੌਕੇ ਦਾ ਚਵਾਉਣ ਡਈ ਹੈ?
ਹਾਂਜੀ, ਮੌਕੇ ਦਾ ਤੁਸੀਂ ਪੱਕਾ ਦੁੱਧ ਜਿਹੜਾ ਉਹ 18 ਦੇ ਕਰੀਬ ਮੰਨੋ।
18 ਦੇ ਤਕਰੀਬ ਹੈਗਾ।
ਹਾਂਜੀ, ਇਹ ਚੋਣਾ ਕਹਿਣ ਨੂੰ ਭਾਵੇਂ ਜਿੱਡੀ ਸਾਂਭ ਵੈੜ ਜਿੰਨਾ ਮਰਜ਼ੀ ਵੱਧ 2-4 ਕਿਲੋ ਹੋਰ ਕਹਿ ਦਈਏ।
ਠੀਕ ਹੈ ਜੀ। ਕੱਦ ਦੋਸਤੋ ਇਹਦਾ ਵੀ ਕਰ ਲਓ ਚੈੱਕ, ਪੂਰਾ ਮੱਝਾਂ ਵਰਗਾ ਰਾਜੀ ਕੱਦ ਜੇ, ਵੇਖ ਲਓ, ਪੂਰੀ ਸ਼ੌਕੀਨ ਹੈ ਇਹ ਵੀ।
ਹਾਂਜੀ। ਏਡੀਆਂ ਜਰਸੀਆਂ ਰਾਜੀ ਲੱਭਦੀਆਂ ਨਹੀਂ ਗੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਉਹਦੇ ਵਾਲਾ ਹਿਸਾਬ ਹੀ ਹੈ ਵੀ ਹਿਮਾਚਲ ਵਾਲੀਆਂ ਜਰਸੀਆਂ ਵਿੱਚੋਂ ਦੋ ਨਿਕਲ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਉਹ ਕੁੱਤੇ ਨੂੰ ਡਰਦੀਆਂ।
ਇਹ ਵੀਰ ਜਰਸੀ ਤੇ ਸਾਹੀਵਾਲ ਨਾਲ ਥੋੜਾ ਜਿਹਾ ਕ੍ਰੋਸਿੰਗ ਰੱਖਦੀ ਹੈ ਨਾ?
ਹਾਂਜੀ, ਆਪਾਂ ਵੀ ਇਹਦਾ ਮੁੱਲ ਲਈ ਹੋ ਸਕਦਾ ਹੈ ਤੇ ਚਲੋ।
ਜ਼ਿਆਦਾ ਜਰਸੀ ਵਾਲਾ ਅੰਗ ਹੀ ਰੱਖਦੀ ਹੈ ਨਾ?
ਹਾਂਜੀ।
ਠੀਕ ਹੈ ਜੀ। ਮੂੰਹ ਮਾਂ ਜਿਹੜਾ ਜਰਸੀ ਵਾਲਾ ਇਹ ਤੇ ਬੈਕ ਸਾਈਡ ਤੋਂ ਥੋੜੀ ਜਿਹੀ ਵਿਖਾਉਂਦੀ ਹੈ ਸਾਹੀਵਾਲ ਵਾਲਾ ਪਾਸਾ।
ਹਾਂਜੀ, ਇਹ ਵੀ ਆਪਾਂ ਨੂੰ ਤੁਹਾਨੂੰ ਦੱਸਿਆ ਵੀ ਮੁੱਲ ਹੀ ਲਿਆਂਦੀ ਸੀ।
ਠੀਕ ਹੈ ਜੀ।
ਹਾਂ।
ਤੇ ਇਹਦਾ ਵੀਰ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਆਪਾਂ
ਹਾਂਜੀ ਵੀਰ ਜੀ, ਦੁੱਧ ਜਿਹੜਾ ਤੇ ਥੱਲੇ 18 ਲੀਟਰ ਪੱਕਾ ਤਿਆਰ ਹੈ ਹੁਣ।
ਹਾਂਜੀ।
ਤੇ ਮੁੱਲ ਇਹਦਾ ਵੀਰ ਕੀ ਕਰਨਾ?
ਮੁੱਲ ਇਹਦਾ ਵੀਰ ਜੀ ਉਹ 53,000 ਕਰਦੇ ਆ।
ਹਾਂਜੀ।
ਬਾਕੀ ਕੋਈ ਵੀਰ ਫੋਨ ਲਾਵੇ ਤੇ ਜ਼ਿਆਦਾ ਵੀ ਵੀਰ ਨਾ ਘਟਾਵੇ, ਬਾਕੀ ਚੀਜ਼ ਵੇਖਿਆ ਆ ਕੇ ਕੋਈ ਗੱਲ ਨਹੀਂ।
ਹਾਂਜੀ। ਮੁੱਲ ਆਪਾਂ ਜਿੰਨਾ ਮਾਨਤਾਨ ਕਰਨਾ ਆਪਾਂ ਵੀਡੀਓ 'ਚ ਕਰਦੀ, ਬਾਰ-ਬਾਰ ਆਪਾਂ ਮੁੜ ਕੇ ਉਹਨਾਂ ਚੱਕਰਾਂ 'ਚ ਪੈਣਾ ਹੀ ਨਹੀਂ।
ਪੱਕੀ ਆਪਾਂ 50 ਦੀ ਦੇਣੀ ਜੀ।
ਅੱਛਾ ਜੀ।
ਹਾਂ। ਕੋਈ ਵੀਰ ਇੱਥੇ ਆ ਕੇ ਤਸੱਲੀ ਕਰੇ, ਚੋਏ ਤੇ ਰੇਟ ਵੀ ਆਪਣੇ ਨਾਲ ਫੇਰ ਕਰ ਲੇ।
ਯਾਨੀ ਕਿ 50 ਜੀ। ਠੀਕ ਹੈ ਜੀ।
ਹਾਂਜੀ, ਚੀਜ਼ ਵੇਖੇ।
ਠੀਕ ਹੈ ਜੀ।
ਤੇ ਬਾਕੀ ਕੋਈ ਗੱਲ ਨਹੀਂ, ਆਉ ਭਾਵੇਂ ਆ ਵੇਖ ਲਓ, ਕੋਈ ਪਰਵਾਹ ਹੀ ਨਹੀਂ, ਜਿੱਥੇ ਮਰਜ਼ੀ ਭਾਵੇਂ ਵੰਗਾ ਪਾਉਣ ਤੋਂ ਬਿਨਾਂ ਜਿੱਦਾਂ ਮਰਜ਼ੀ ਭਾਵੇਂ ਜਿੱਥੇ ਮਰਜ਼ੀ ਆ, ਉਹ ਠੰਡੀਆਂ ਆਪਣੇ ਗਾਂ ਕਦੀ ਵੀ ਆਪਾਂ ਘਰ ਚੋਂ ਨਹੀਂ ਹੁੰਦੀ, ਕਦੀ ਵੀ ਨਹੀਂ ਗਰਮ ਲਿਆਂਦੀ।
ਲਓ ਜੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 53,000 ਰੁਪਿਆ ਡਿਮਾਂਡ ਰੱਖੀ ਵੀਰ ਨੇ ਤੇ 50,000 ਰੁਪਏ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ।
ਹਾਂਜੀ।
ਤੇ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਉਹਦੇ ਵਿੱਚ ਬਣਦਾ ਤੰਦਾ ਜਿਹੜਾ ਮਾਨਤਾਨ ਹੈ, ਕਿਉਂਕਿ 38,000 ਰੁਪਿਆ, 38,000 ਰੁਪਿਆ ਉਹਦੀ ਰੱਖੀ ਕੀਮਤ ਤੇ 50 ਦੀ ਯਾਨੀ ਕਿ 78,000, 88,000 ਰੁਪਿਆ ਬਣਦਾ ਹੈ ਨਾ।
ਹਾਂ, ਹੋਰ ਮਾਨ ਕਰਦਾ। ਹਾਂ, 88 ਬੰਦ ਆਪਾਂ ਹੋਰ ਵੱਧ ਕੇ ਕਰ ਦਾਂਗੇ ਜੇ ਕੋਈ ਜੋੜਾ ਲਊ।
ਹਾਂ, ਠੀਕ ਹੈ ਜੀ। ਜੇ ਕੋਈ ਵੀਰ ਜੋੜਾ ਖਰੀਦੂ ਤਾਂ ਮਾਨਤਾਨ ਚੰਗਾ ਹੋ ਜਾਊਗਾ।
ਹਾਂ ਕਰ ਵਧੀਆ ਹੋ ਜੂ ਕਰਦਾ, ਕੋਈ ਗੱਲ
ਹਾਂ, ਠੀਕ ਹੈ ਜੀ। ਲਓ ਦੋਸਤੋ, ਜੇ ਕੱਲੀ ਕੱਲੀ ਦਾ ਮੁੱਲ ਤੇ ਇਹਦਾ 50 ਤੇ ਉਹਦਾ 38 ਜੀ।
ਨਹੀਂ।
ਬਾਕੀ ਦੋਸਤੋ ਗਾਂ ਇੱਕ ਸੂਈ ਸਵਾਈ ਹੈ ਤੇ ਇੱਕ ਪਸ਼ੂ ਗੱਭਣ ਆ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਕਰ ਲਓ।
ਹਾਂਜੀ।
ਗੱਭਣ ਪਸ਼ੂ ਜਿਹੜਾ ਦੋਸਤੋ ਲੈਂਦੇ ਜੇ ਉਹਦੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਆਪਣੀ ਕਰ ਲਿਆ ਕਰੋ।
ਤੇ ਪਾ ਇਹ ਵੀਰ ਜੀ, ਜਿਹੜਾ ਵੀਰ ਆਵੇ ਬੇਸ਼ੱਕ ਡਾਕਟਰ ਨਾਲ ਲੈ ਆਵੇ, ਇੱਥੇ ਮੌਕੇ ਤੇ ਚੈੱਕ ਕਰਾ ਲਵੇ।
ਹਾਂ ਹਾਂ, ਠੀਕ ਠੀਕ ਹੈ। ਵੈਸੇ ਤੁਸੀਂ ਜਿਹੜੀ ਚੈੱਕ
ਜੇ ਖਾਲੀ ਨਿਕਲੇ ਮੈਂ ਉਹਦਾ ਕਿਰਾਇਆ ਮੋੜੂੰਗਾ, ਆਉਣ ਜਾਣ ਦਾ ਖਰਚਾ ਦੇਊਂਗਾ ਜੀ, ਜੇ ਖਾਲੀ ਨਿਕਲ ਆਵੇ।
ਜਦੋਂ ਗਾਂ ਤੁਸੀਂ ਚੈੱਕ ਕਰਵਾਈ ਉਦੋਂ ਤੁਸੀਂ ਵੀਡੀਓ ਬਕਾਇਦਾ ਕੋਈ ਬਣਾਇਆ?
ਚੈੱਕ ਕਰਾਉਣ ਦਾ ਨਹੀਂ, ਟੀਕਾ ਭਰਨ ਦਾ ਬਣਾਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਚੈੱਕ ਕਰਾਉਣ ਦੇ ਚ ਮੈਂ ਇਕੱਲਾ ਹਾਂ ਤੇ ਨਾਲ ਮੈਂ ਫੜ ਕੇ ਮਤਲਬ ਕਰਾਉਣੀ ਪੈਂਦੀ। ਬਾਕੀ ਵੀ ਜੇ ਖਾਲੀ ਨਿਕਲ ਆਵੇ ਤਾਂ ਆਪਾਂ ਆਉਣ ਜਾਣ ਦਾ ਡਬਲ ਖਰਚਾ, ਜਿੰਨਾ ਕਿਰਾਇਆ ਲੱਗੂ ਡਬਲ ਖਰਚਾ ਦੇ ਕੇ ਤੋਰਾਂਗੇ।
ਠੀਕ ਹੈ ਜੀ। ਆਉਣ ਜਾਣ ਦਾ ਕਿਰਾਇਆ ਵੀਰ ਦਾ ਉਹ। ਠੀਕ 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 ਹੈ।
ਹਾਂਜੀ, ਖਾਲੀ ਨਿਕਲ ਆਵੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਵੀਰ ਨੇ ਗੱਲ ਬਹੁਤ ਵਧੀਆ ਕਹੀ ਹੈ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ। ਪਿੰਡ ਹੈ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਅੰਗਰੇਜ਼ ਸਿੰਘ ਵੀਰ ਦਾ ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
7509924006।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।